ਬੀਤੀ ਰਾਤ ਜੋ ਭਾਰਤ ਪਾਕਿਸਤਾਨ ਦਾ ਬਾਰਡਰ ਹੈਗਾ, ਉਸ ਤੇ ਪਾਕਿਸਤਾਨ ਦੀ ਤਰਫੋਂ ਇੱਕ ਵਿਅਕਤੀ ਭਾਰਤ ਵਿੱਚ ਘੁਸਪੈਠ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਦੇ 'ਚ ਜਿਹੜਾ ਬੀਐਸਐਫ ਦਾ ਸੰਤਰੀ ਸੀ, ਜੋ ਫੈਂਸਿੰਗ ਲਾਈਨ ਤੇ ਹੈਗਾ, ਉਹਨੂੰ ਲਲਕਾਰਿਆ ਵੀ ਤੇ ਜਦੋਂ ਉਹ ਨਾ ਪਿੱਛੇ ਮੁੜਿਆ ਤਾਂ ਉਹਨਾਂ ਫਾਇਰਿੰਗ ਕੀਤੀ। ਫਾਇਰਿੰਗ ਕਰਨ ਤੋਂ ਬਾਅਦ ਉਸ ਏਰੀਏ ਦੀ ਸਰਚ ਕੀਤੀ। ਉੱਥੋਂ ਇੱਕ ਵਿਅਕਤੀ ਦੀ, ਜੋ ਪਾਕਿਸਤਾਨ ਦਾ ਮਾਲੂਮ ਹੋਇਆ ਵੀ ਰਹਿਣ ਵਾਲਾ ਹੈਗਾ, ਉਹਦੀ ਡੈੱਡ ਬਾਡੀ ਮਿਲੀ। ਉਹਦੀ ਡੈੱਡ ਬਾਡੀ ਉਹਨਾਂ ਪੁਲਿਸ ਦੇ ਹਵਾਲੇ ਕੀਤੀ ਹੈਗੀ ਹੈ ਤੇ ਉਸ ਤੋਂ ਬੀਐਸਐਫ ਨੂੰ ਤੇ ਲੋਕਲ ਪੁਲਿਸ ਨੂੰ ਸਾਰੇ ਏਰੀਏ ਦੀ ਜਨਰਲੀ ਸਰਚ ਕੀਤੀ ਹੈਗੀ ਹੈ। ਬਾਕੀ ਉਸ ਸੰਬੰਧੀ ਜੋ ਵੀ ਬੀਐਸਐਫ ਸਾਨੂੰ ਪੱਤਰ ਦੇ ਰਹੀ ਹੈ ਵੀ ਜੋ ਸਾਡੇ ਵੱਲੋਂ ਲੀਗਲ ਐਕਸ਼ਨ ਬਣਦਾ, ਉਹ ਕਾਰਵਾਈ ਕੀਤੀ ਜਾਏਗੀ। ਮੁੱਢਲੀ ਤੌਰ ਤੇ ਉਹਦਾ ਜਨਰਲ ਮੁਲਾਹਜ਼ਾ ਕੀਤਾ, ਜੋ ਪਾਕਿਸਤਾਨੀ ਵਿਅਕਤੀ ਲੱਗਦਾ ਹੈਗਾ। ਰਾਤ ਕਰੀਬ 9:30, 10 ਵਜੇ ਦੀ ਹੈਗੀ। ਬਾਕੀ ਰਾਤ ਹਨੇਰਾ ਸੀ। ਉਸ ਤੋਂ ਬਾਅਦ ਸਵੇਰ ਉਹਨਾਂ ਫਿਰ ਉਹ ਜਿਹੜਾ ਤਾਰ ਤੋਂ ਪਰਲੇ ਪਾਸੇ ਸੀ, ਪਾਕਿਸਤਾਨ ਦੀ ਤਰਫ ਹੈ, ਭਾਰਤ ਦੇ ਏਰੀਏ ਦੇ ਵਿੱਚ ਸੀ। ਉਸ ਤੋਂ ਫਿਰ ਸਵੇਰ ਗੇਟ ਖੋਲ੍ਹ ਕੇ ਉਸ ਏਰੀਏ, ਸਾਰੇ ਏਰੀਏ ਦੀ ਜਨਰਲ ਪੁਲਿਸ ਨੂੰ ਨਾਲ ਲੈ ਕੇ ਸਰਚ ਕੀਤੀ ਹੈਗੀ। ਹਥਿਆਰ ਵਗੈਰਾ ਕੋਈ ਚੀਜ਼ ਰਿਕਵਰ ਨਹੀਂ ਹੋਈ ਤੇ ਉਸ ਤੋਂ ਮਤਲਬ ਡੈੱਡ ਬਾਡੀ ਦੇ ਤਿੰਨ ਫਾਇਰ ਇੰਜਰੀ ਹੈਗੀ ਹੈ। ਜੋ ਵਿਅਕਤੀ ਵੇਖਣ ਤੋਂ 25-26 ਸਾਲ ਦੇ ਕਰੀਬ ਹੈਗਾ, ਮਤਲਬ ਫੈਸ਼ਨ ਹੈਗਾ, ਨੌਜਵਾਨ ਹੈਗਾ। ਤੇ ਬੀਐਸਐਫ ਦੀ ਅਲਰਟ ਹੋਣ ਕਰਕੇ, ਬੀਐਸਐਫ ਦੇ ਮਤਲਬ ਚੌਕਸ ਹੋਣ ਕਰਕੇ ਹੀ ਜੋ ਘੁਸਪੈਠ ਕਰਨ ਦੀ ਕੋਸ਼ਿਸ਼ ਪਾਕਿਸਤਾਨ ਵੱਲੋਂ ਕੀਤੀ ਗਈ, ਉਹਦੀ ਚੌਕਸੀ ਕਰਕੇ, ਬੀਐਸਐਫ ਦੀ ਕਰਕੇ ਇਹ ਘੁਸਪੈਠ ਨਹੀਂ ਹੋ ਪਾਈ। ਉਹਦੇ ਚ ਕ੍ਰਾਸ ਫਾਇਰਿੰਗ ਨਹੀਂ, ਬੀਐਸਐਫ ਨੇ ਫਾਇਰਿੰਗ ਕੀਤੀ ਹੈ। ਉਹ ਮੁੱਢਲੇ ਤੌਰ ਤੇ ਪਤਾ ਲੱਗਾ ਵੀ ਪਰਲੇ ਪਾਸੇ ਤੋਂ ਫਾਇਰਿੰਗ ਨਹੀਂ ਹੋਈ ਹੈ। ਪੰਜਾਬ ਪੁਲਿਸ ਬੀਐਸਐਫ ਦਾ ਬਹੁਤ ਆਪਸ ਚੰਗਾ ਤਾਲਮੇਲ ਹੈ। ਜੋ ਮਤਲਬ ਵੀ ਵਿਅਕਤੀ ਨੇ ਘੁਸਪੈਠ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੁਹਾਡੇ ਸਾਹਮਣੇ ਬੀਐਸਐਫ ਅਲਰਟ ਸੀ ਤੇ ਬਿਲਕੁਲ ਕਿਸੇ ਵਿਅਕਤੀ ਨੂੰ ਘੁਸਪੈਠ ਨਹੀਂ ਕਰਨ ਦਿੱਤੀ ਤੇ ਨਾ ਹੀ ਕਰਨ ਦਿੱਤੀ ਜਾਏਗੀ। ਕਿਸੇ ਵੀ ਜੋ ਵੀ ਵਿਅਕਤੀ ਗੈਰ ਕਾਨੂੰਨੀ ਇੰਟਰ ਕਰੇਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਉਹਦੇ ਸਰੋਂ ਕੋਈ ਉਹਦੇ ਕੋਲ ਇੱਕ ਸਿਗਰਟਾਂ ਤੇ ਇੱਕ ਉਹਦੇ ਕੋਲ ਛੋਟਾ ਪਰਸ ਟਾਈਪ ਮਿਲਿਆ, ਜੋ ਉਹਦੇ ਉੱਤੇ ਪਾਕਿਸਤਾਨ ਦੀ ਮੋਹਰ ਲੱਗੀ ਹੈਗੀ। ਹੋਰ ਕੋਈ ਚੀਜ਼ ਉਹਦੇ ਕੋਲ ਰਿਕਵਰ ਨਹੀਂ ਹੋਈ ਹੈਗੀ। ਇਹਦੇ ਵਿੱਚ ਇਹ ਮੈਸੇਜ, ਜੋ ਕੋਈ ਕਾਨੂੰਨ ਦੀ ਵਿਅਕਤੀ ਉਲੰਘਣਾ ਕਰੇ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਇਹ ਬੀਐਸਐਫ ਦਾ ਅਲਰਟ ਹੋਣ ਕਰਕੇ, ਬਾਕੀ ਚੌਕਸੀ ਹੋਣ ਕਰਕੇ ਬਾਰਡਰ ਤੇ 24 ਘੰਟੇ ਬੀਐਸਐਫ ਚੌਕਸ ਹੈ ਤੇ ਉਹਦੇ ਤੁਹਾਡੇ ਸਾਹਮਣੇ ਨਤੀਜਾ, ਇਸ ਵਿਅਕਤੀ ਨੇ ਹਰਕਤ ਕੀਤੀ ਤੇ ਉਹਦਾ ਬੀਐਸਐਫ ਨੇ ਮੂੰਹ ਤੋੜ ਜਵਾਬ ਦਿੱਤਾ।